ਕਾਹਦਾ ਕਰਦਾ ਤੂੰ ਹੰਕਾਰ ਬੰਦਿਆ, ਪਤਾ ਨਹੀਂ ਕਦੋਂ ਛੱਡਣਾ ਪੈ ਜੇ ਇਹ ਸੰਸਾਰ ਬੰਦਿਆ। ਕਾਹਦਾ ਕਰਦਾ ਤੂੰ ਹੰਕਾਰ ਬੰਦਿਆ, ਪਤਾ ਨਹੀਂ ਕਦੋਂ ਛੱਡਣਾ ਪੈ ਜੇ ਇਹ ਸੰਸਾਰ ਬੰਦਿਆ। ਮਰਨਾ ਸੱਚ ਹੈ, ਝੂਠਾ ਹੈ ਜਿਉਣਾ ਇਹ ਸੰਸਾਰ ਬੰਦਿਆ। ਇੱਕ ਦਿਨ ਉਹਨੇ ਐਸਾ ਚੱਕਰ ਚਲਾਉਣਾ ਏ, ਤੇਰੀ ਸਮਝ 'ਚ ਨਾ ਮਿੱਤਰਾ ਆਉਣਾ ਏ। ਤੂੰ ਆਪਣੇ ਆਪ ਹੀ ਉਹਦੀ ਗੋਦ ਵਿੱਚ ਜਾ ਸੌਣਾ ਏ। ਤੂੰ ਆਪਣੇ ਆਪ ਹੀ ਉਹਦੀ ਗੋਦ ਵਿੱਚ ਜਾ ਸੌਣਾ ਏ। ਓਏ ਉਹਨੇ ਆਪਣੇ ਸਿਰ ਨਹੀਂ ਗੱਲ ਲੈਣੀ, ਉਹਨੇ ਆਪਣੇ ਸਿਰ ਨਹੀਂ ਗੱਲ ਲੈਣੀ। ਪਤਾ ਨਹੀਂ ਕਿਹਨੂੰ ਕਿਹਨੂੰ ਤੇਰਾ ਦੋਸ਼ੀ ਬਣਾਉਣਾ ਏ। ਪਤਾ ਨਹੀਂ ਕਿਹਨੂੰ ਕਿਹਨੂੰ ਤੇਰਾ ਦੋਸ਼ੀ ਬਣਾਉਣਾ ਏ। ਹੱਸ ਖੇਡ ਕੇ ਦਿਨ ਕੱਟ ਲਾ ਬੰਦਿਆ, ਚਾਰ ਦਿਨਾਂ ਦਾ ਆਇਆ ਇੱਥੇ ਪ੍ਰਾਹੁਣਾ ਏ। ਹੱਸ ਖੇਡ ਕੇ ਟਾਈਮ ਕੱਢ ਲਾ ਬੰਦਿਆ, ਤੂੰ ਚਾਰ ਦਿਨਾਂ ਲਈ ਆਇਆ ਇੱਥੇ ਪ੍ਰਾਹੁਣਾ ਏ। ਹੱਸ ਖੇਡ ਕੇ ਦਿਨ ਕੱਢ ਲਾ ਬੰਦਿਆ, ਤੂੰ ਚਾਰ ਦਿਨਾਂ ਲਈ ਆਇਆ ਇੱਥੇ ਪ੍ਰਾਹੁਣਾ ਏ। ਤੂੰ ਚਾਰ ਦਿਨਾਂ ਲਈ ਆਇਆ ਇੱਥੇ ਪ੍ਰਾਹੁਣਾ ਏ।